ਜਾ ਕੇ ਆਏ ਆ ਮੇਲੇ ਤੇ, ਸਾਡੇ ਪਿੰਡ ਵਾਲੇ ਸੱਦ ਲਏ ਨੇ ਤੇ ਉੱਥੇ ਬੜੇ ਬਜ਼ੁਰਗ ਬੈਠਦੇ ਸੀ। ਇੱਕ ਸਾਡੇ ਨੇੜੇ ਘਰਾਂ ਦੇ ਸੀ ਬਾਬਾ ਬਖਤੌਰ ਸਿੰਘ ਗਿੱਲ, ਉਹ 1914 ਵਾਲੀ ਫਸਟ ਵਰਲਡ ਵਾਰ ਲੜਿਆ ਹੋਇਆ ਸੀ। ਉਹ ਬਜ਼ੁਰਗਾਂ ਨੇ ਮੈਨੂੰ ਕਹਿਣਾ, "ਉਹ ਤੂੰ ਧਰਮ ਸਾਡੀਆਂ ਸਰਾਂ ਦਾ ਖਿਆਲ ਰੱਖਿਆ ਕਰ ਵੀ ਕਿਹਨਾਂ ਦੀਆਂ ਕਿੰਨੀਆਂ ਹੋ ਗਈਆਂ।" ਤੇ ਉਹ ਛੇ ਜਾਣੇ ਖੇਡਦੇ ਸੀ ਤਿੰਨ ਤੇ। ਉਹ ਜਦੋਂ ਬਜ਼ੁਰਗਾਂ ਨੇ ਵਿਹਲੇ ਹੋਣਾ, ਮੈਂ ਜਿਹੜੀਆਂ ਕਿਤਾਬਾਂ ਪੜ੍ਹੀਆਂ ਸੀ, ਮੈਂ ਉਹਨਾਂ ਨੂੰ ਕਹਾਣੀਆਂ ਕਹੂਣੀਆਂ ਸੁਣਾਉਣੀਆਂ। ਉਹ ਕਹਿੰਦੇ, "ਯਾਰ, ਮੁੰਡਾ ਬੜਾ ਦਿਮਾਗੀ ਆ।" ਉਹ ਬਾਬਾ ਬਖਤੌਰ ਸਿੰਘ ਨੇ ਉਹਨਾਂ ਦਿਨਾਂ 'ਚ ਉਹ ਭੁੱਟੋ ਦੀ ਚਰਚਾ ਸੀ ਵੀ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਸੀ, ਉਹਨੇ ਮੇਰਾ ਨਾਂ ਭੁੱਟੋ ਹੀ ਧਰਤਾ ਵੀ ਤਾਂ ਯਾਰ ਭੁੱਟੋ ਵਰਗਾ ਦਿਮਾਗੀ ਆ। ਉਹ ਬਾਬੇ ਦਾ ਖੇਤ ਵੀ ਸਾਡੇ ਖੇਤਾਂ ਵੱਲ ਸੀ, ਉਹ ਸਾਰੀ ਉਮਰ ਮੈਨੂੰ ਭੁੱਟੋ ਹੀ ਕਹਿੰਦਾ ਰਿਹਾ। ਮੈਂ ਉਹ ਧਰਮ ਉਹਨੇ ਕਦੇ ਕਿਹਾ ਹੀ ਨਹੀਂ। ਤੇ ਇੱਕ ਦਿਨ ਸੋਚਿਆ, ਉਦੋਂ ਪਿੰਡ ਨਾ ਤਾਂ ਬਿਜਲੀ ਹੁੰਦੀ ਸੀ, ਪੱਖੇ ਪੁੱਖੇ ਤਾਂ ਕਾਹਦੇ ਹੋਣੇ ਆ, ਦੂਜਾ ਦੇਸੀ ਕੰਮ ਹੀ ਸੀ ਪਿੰਡ ਦਾ, ਉਦੋਂ ਤਾਂ ਫੜਿਆਂ ਵਾਲੀ ਟਿੱਕੀ ਵੀ ਦੇਖੀ ਹੁੰਦੀ, ਖੂਹ ਚੋਂ ਪਾਣੀ ਕੱਢ ਕੇ ਟਿਊਬਵੈੱਲ ਦਾ ਜਿਹੜਾ ਸੀ ਉਹ ਪਾਣੀ ਲਾਉਂਦੇ ਸੀ, ਉਹ ਪੰਜਾਬ ਦੇਖਿਆ ਹੋਇਆ। ਵੈਸੇ ਕਈ ਬੰਦੇ ਫਿਰ ਸੋਚਦੇ ਆ ਵੀ ਤੂੰ ਨਾ ਬੁੱਢਾ ਜਿਹਾ ਨਹੀਂ ਲੱਗਦਾ, ਮੈਂ ਕਿਹਾ ਨਾ ਲੱਗਦਾ ਹੁਣ ਵੱਖਰੀ ਗੱਲ ਹੈ ਭਾਈ। ਵੀ ਕਿਉਂਕਿ ਮੈਂ 59 ਦਾ ਵੇਲਾ ਜਿਹੜਾ ਉਹ ਬਹੁਤ ਕੁਝ ਦੇਖਿਆ ਪੁਰਾਣੇ ਪੰਜਾਬ ਦਾ। ਤੇ ਉਹ ਮੇਰੇ ਮਨ 'ਚ ਆਇਆ, ਯਾਰ ਵੀ ਤੂੰ ਕਾਹਦਾ ਸਿਆਣਾ, ਤੈਨੂੰ ਤਾਂ ਪੜ੍ਹਨ ਲੱਗਣਾ ਚਾਹੀਦਾ ਸੀ, ਧਰਮ ਤੂੰ ਤਾਂ ਪੜ੍ਹਾਈ ਛੱਡ ਤੀ। ਮੈਂ ਘਰਦਿਆਂ ਨੂੰ ਕਿਹਾ ਵੀ ਮੈਂ ਪੜ੍ਹਨ ਲੱਗਣਾ, ਕਹਿੰਦੇ ਲੱਗ ਜਾ, ਪਹਿਲਾਂ ਤਾਂ ਤੈਨੂੰ ਅਸੀਂ ਲਿਖੋ ਲਿਖਿਆ ਸੀ, ਮੈਂ ਪੜ੍ਹਨ ਲੱਗਾ, ਲੱਗ ਜਾ। ਉਹ 9ਵੀਂ ਤੇ 10ਵੀਂ ਦੋਵੇਂ ਬੋਰਡ ਦੀਆਂ ਸੀ, ਮੈਂ ਪ੍ਰਾਈਵੇਟ ਪੜ੍ਹਦਾ। 10ਵੀਂ ਕੀਤੀ ਮੈਂ ਸਤੰਬਰ 'ਚ, ਅੱਗੇ ਦਾ ਜੇ ਕੁਛ ਨਹੀਂ ਸੀ। ਫਿਰ ਉੱਥੇ ਇੱਕ ਗਿਆਨੀ ਕਾਲਜ ਸੀ, ਮੈਂ ਉਹਦੇ 'ਚ ਦਾਖਲ ਹੋ ਗਿਆ ਤੇ ਗਿਆਨੀ ਪੜ੍ਹਨੀ ਸ਼ੁਰੂ ਕਰ ਦਿੱਤੀ। ਤੇ ਗਿਆਨੀ ਪੜ੍ਹਦਿਆਂ ਇੰਨੀਆਂ ਕਿਤਾਬਾਂ ਕਤੂਬਾਂ ਪੜ੍ਹੀਆਂ, ਲਿਖਦਾ ਤਾਂ ਮੈਂ ਪਹਿਲਾਂ ਤੋਂ ਹੀ ਸੀਗਾ। ਉਹ ਮੇਰੀਆਂ ਕਵਿਤਾਵਾਂ ਕੁਛ ਕੁਛ ਹੋਰ ਆਉਣ ਲੱਗ ਪਈਆਂ। ਜੋ ਵੀ ਨਿੱਕੀ ਉਮਰੇ ਮੇਰੇ ਨੈਣੀਂ ਨਕਸ਼ ਕਿਸੇ ਦੇ ਚੜ੍ਹ ਗਏ, ਸੱਚ ਪੁੱਛੋ ਤਾਂ ਇਹਨਾਂ ਨਕਸ਼ਾਂ ਮੈਨੂੰ ਸ਼ਾਇਰ ਬਣਾਇਆ। ਘੂਕਰ ਬੰਦ ਤ੍ਰਿੰਝਣੀ ਹੋ ਗਈ, ਤਾਲ ਗਿੱਧੇ ਦੇ ਰੁਕ ਗਏ, ਸੰਮੀਆਂ ਦੇ ਗਲ ਲੱਗ ਜਾ ਰਾਤੀਂ ਗੀਤ ਗਮਾਂ ਦਾ ਗਾਇਆ। ਬਾਕੀ ਸਭ ਦੁਨੀਆ ਦਾ ਸੂਰਜ ਛਿਪਦਾ ਤੇ ਚੜ੍ਹ ਪੈਂਦਾ, ਮੇਰਾ ਸੂਰਜ ਐਸਾ ਛਿਪਿਆ ਮੁੜ ਨਾ ਮੁੱਖ ਵਿਖਾਇਆ। ਇਸ ਤਰ੍ਹਾਂ ਦੀਆਂ ਉਹ ਵੀ 17-18 ਸਾਲ ਦੀ ਨਾ, 17 ਸਾਲ ਦੀ ਉਮਰ ਸੀਗੀ, ਉਦੋਂ ਦੀਆਂ ਇਹ ਕਵਿਤਾਵਾਂ ਨੇ। ਇੱਕ ਚਿਹਰਾ ਤੇਰਾ ਸਭ ਨੂੰ ਦਿਸਦਾ, ਦੂਜਾ ਮੇਰੇ ਦਿਲ ਦੇ ਅੰਦਰ, ਜਿਉਂ ਕਿਸੇ ਦੇਵਤੇ ਦੀ ਮੂਰਤ ਪਈ ਹੁੰਦੀ ਹੈ ਵਿੱਚ ਕਿਸੇ ਮੰਦਰ। ਸੋਹਣਾ ਸੋਹਣਾ ਚਿਹਰਾ ਤੇਰਾ ਨਿੱਤ ਮੈਂ ਖੂਨ ਦੇ ਨਾਲ ਨਹਾਵਾਂ, ਫੇਰ ਬਿਠਾ ਦਿਲ ਆਸਣ ਉੱਤੇ ਮੈਂ ਉਸ ਨੂੰ ਕੋਈ ਗੀਤ ਸੁਣਾਵਾਂ। ਇਸ ਤਰ੍ਹਾਂ ਦਾ ਸੀ ਉਦੋਂ ਦੀ ਸ਼ਾਇਰੀ ਦਾ ਰੰਗ। ਫਿਰ ਮੈਨੂੰ ਪਤਾ ਲੱਗਿਆ ਵੀ ਮਾਈ ਸੇਵਾ ਬਾਜ਼ਾਰ ਅੰਮ੍ਰਿਤਸਰ ਕਿਤਾਬਾਂ ਛਪਦੀਆਂ ਨੇ, ਕਿਉਂਕਿ ਮੇਰੇ ਮਨ ਤੇ ਗੀਤਾਂ ਵਾਲਾ ਸੀ, ਗੀਤਾਂ ਵਾਲੀਆਂ ਕਿਤਾਬਾਂ ਪੜ੍ਹਨੀਆਂ, ਦੂਜੇ ਪ੍ਰਕਾਸ਼ਕਾਂ ਦਾ ਮੈਨੂੰ ਪਤਾ ਹੀ ਨਹੀਂ ਸੀ।
ਮੈਂ ਇੱਕ ਦਿਨ ਬੱਸ ਸਟੈਂਡ ਤੋਂ ਪੁੱਛਿਆ ਵੀ ਫਰੀਦਕੋਟ ਤੋਂ ਕਿੰਨੀ ਦੂਰ ਆ ਅੰਮ੍ਰਿਤਸਰ? ਉਹ ਕਹਿੰਦੇ 3 ਘੰਟੇ ਲੱਗਦੇ ਆ। ਤੇ ਵਾਪਸੀ ਬੱਸ ਕਿੰਨੇ ਕੁ ਵਜੇ? ਉਹ ਕਹਿੰਦੇ 3 ਕੁ ਵਜੇ ਚੱਲਦੀ ਹੈ। ਹਿਸਾਬ ਕਿਤਾਬ ਲਾਇਆ ਵੀ ਪਹਿਲੀ ਬੱਸ ਆ ਕੇ ਤੇ ਪਿੰਡ ਤੱਕ ਮੁੜ ਸਕਦਾ ਮੈਂ। ਮੈਂ ਚੁੱਕਿਆ ਸਾਈਕਲ। ਉਹਨਾਂ ਵੇਲਿਆਂ 'ਚ ਤਾਂ ਪ੍ਰੋਫੈਸਰ ਵੀ ਸਾਰੇ ਵੱਡੇ ਵੱਡੇ, ਉਹ ਵੀ ਸਾਈਕਲਾਂ ਤੇ ਆਉਂਦੇ ਆ, ਸਕੂਟਰ ਸਕਾਟਰ ਤੇ ਤਾਂ ਹੈ ਹੀ ਨਹੀਂ ਸੀ ਕਿਤੇ। ਜੇ ਕਿਤੇ ਔਰਤ ਸਕੂਟਰ ਚਲਾਉਂਦੀ ਮੁੰਡਿਆਂ ਨੂੰ ਦਿਖ ਜਾਂਦੀ ਨਾ ਤਾਂ ਰੌਲਾ ਪਾ, ਉਹ ਬੁੜੀ ਸਕੂਟਰ ਚਲਾਈ ਜਾਂਦੀ, ਬੁੜੀ, ਵੱਡੀ ਗੱਲ ਹੁੰਦੀ ਸੀਗੀ। ਤੇ ਮੈਂ ਉੱਥੇ ਅੰਮ੍ਰਿਤਸਰ ਪਹੁੰਚ ਗਿਆ। ਉਦੋਂ ਹਰਿਮੰਦਰ ਸਾਹਿਬ 'ਚ ਵੀ ਇੰਨਾ ਰਸ਼ ਨਹੀਂ ਸੀ ਹੁੰਦਾ। ਮੈਂ ਉੱਥੇ ਮੋਢੇ ਮੱਥਾ ਟੇਕ ਲਿਆ, ਉਹ ਬੰਦਾ ਦਾ ਹੁਣ ਤਾਂ ਉੱਥੇ ਮੱਥਾ ਟੇਕਣ ਦੀ ਵਾਰੀ ਨਹੀਂ ਹੁੰਦੀ। ਪੁਰਾਣਾ ਮਾਹੌਲ ਸੀ ਉਦੋਂ ਸਾਡਾ, ਹੁਣ ਤਾਂ ਬਹੁਤ ਬਦਲ ਗਿਆ। ਨਾਲ ਹੀ ਮਾਈ ਸੋਨਾ ਬਾਜ਼ਾਰ ਹੁੰਦਾ ਸੀ। ਮੈਂ ਭਾਈ ਉੱਥੇ ਘੁੰਮਦਾ ਫਿਰਦਾ ਰਿਹਾ। ਫਿਰ ਇੱਕ ਪ੍ਰਕਾਸ਼ਕ ਨਾਲ ਮੇਰੀ ਗੱਲ ਹੋ ਗਈ। ਉਦੋਂ 1100 ਐਡੀਸ਼ਨ ਛਾਪਦੇ ਸੀ ਪਹਿਲੀ ਪਹਿਲੀ ਕਾਪੀ ਹੈ। ਉਹ ਅੱਜ ਵਾਂਗੂ ਨਹੀਂ ਵੀ 100 ਕਿਤਾਬ ਛਾਪ ਕੇ ਦੇਣੀ। ਉਹ ਮੈਨੂੰ ਕਹਿੰਦੇ ਵੀ ਤੈਨੂੰ 150 ਕਿਤਾਬ ਦੇ ਦਿਆਂਗੇ ਅਸੀਂ ਤੇ 315 ਰੁਪਏ ਲਾਵਾਂਗੇ। ਹੁਣ ਉਹ 315 ਰੁਪਏ ਲੱਗਦੇ ਨੇ, ਪਰ ਉਦੋਂ 470 ਰੁਪਏ ਦਾ ਤੋਲਾ ਸੋਨਾ ਸੀ। ਇਹ ਸੀ 315। ਉਦੋਂ ਤਨਖਾਹਾਂ ਵੀ ਬਹੁਤ ਘੱਟ ਹੁੰਦੀਆਂ ਹੋਣੀਆਂ ਬੰਦਿਆਂ ਦੀਆਂ, ਪਤਾ ਵੀ ਨਹੀਂ। ਮੈਨੂੰ ਘਰਦਿਆਂ ਨੇ, ਇੱਕ ਤਾਂ ਨਾ ਬਿਜਲੀ ਦੇ ਦੋ ਬਿੱਲ ਇਕੱਠੇ ਹੋ ਗਏ ਸੀ ਕਿਤੇ, ਇੱਕ ਤਾਰਿਆ ਨਹੀਂ ਗਿਆ ਹੋਣਾ, ਪਤਾ ਨਹੀਂ ਕਿਤੇ ਕੋਈ ਭੁੱਲ ਗਿਆ ਹੋਣਾ। ਘਰਦਿਆਂ ਨੇ ਫੜਾ ਤੇ ਪੈਸੇ ਵੀ ਜਾ ਤੂੰ ਤਾਰ ਦੀਂ। ਕੁਝ ਮੈਂ ਆਪਣੇ ਹੋਰ ਪੈਸੇ ਲਏ, ਮੈਂ ਕਿਹਾ 315 ਰੁਪਏ ਉੱਥੇ ਕਿਤਾਬ ਦਾ ਦੇ ਆਉਂਦਾ। ਉੱਧਰੋਂ ਕਿਤਾਬ ਛਪ ਗਈ ਤੇ ਉੱਧਰੋਂ ਮੈਂ ਸਰਕਾਰੀ ਰਜਿੰਦਰਾ ਕਾਲਜ ਫਰੀਦਕੋਟ ਚ ਦਾਖਲ ਹੋ ਗਿਆ। ਜਦੋਂ ਮੈਂ ਕਾਲਜ ਦੇ ਵਿੱਚ ਦਾਖਲ ਹੋ ਗਿਆ, ਉੱਥੇ ਕੁੜੀਆਂ ਮੁੰਡਿਆਂ ਨੇ ਨਾ ਮਤਲਬ 20-20, 30, 25-25 ਕਿਤਾਬਾਂ ਨਾ, 4 ਰੁਪਏ ਕੀਮਤ ਸੀ, ਖਰੀਦ ਲੈਣੀਆਂ। ਉਹਨਾਂ ਚ ਵਾਹਵਾ ਚਰਚਾ ਜਿਹੀ ਹੋ ਗਈ ਵੀ ਮੁੰਡੇ ਨੇ ਕਿਤਾਬ ਲਿਖੀ ਆ। ਉਹ ਮੇਰੇ ਕੋਲੇ ਪੈਸੇ ਕਿੰਨੇ ਕੁ ਬਣ ਗਏ, ਮੈਂ ਜੁਰਮਾਨਾ ਪਾ ਕੇ ਇੱਕ ਤਾਂ ਬਿੱਲ ਤਾਰਤਾ ਬਿਜਲੀ ਦਾ, ਘਰੋਂ ਬਚ ਗਿਆ। ਫਿਰ ਤਾਂ ਮੈਂ ਯਾਰਾਂ ਨਾਲ ਬਹਿ ਕੇ ਪਾਰਟੀ ਪੂਰਟੀ ਵੀ ਕੀਤੀ। ਫਿਰ ਬਾਅਦ ਚ ਅੱਗੇ ਅੱਗੇ ਸਿਲਸਿਲਾ ਇਹ ਚੱਲਦਾ ਰਿਹਾ ਵੀ 80 ਤੱਕ ਪਹੁੰਚਦੇ, 82 ਤੱਕ ਗੁਰਚਰਨ ਸਿੰਘ ਨੂੰ ਤੁਸੀਂ ਸਾਰੇ ਜਾਣਦੇ, ਨਾਟਕਕਾਰ ਹੈ, ਭਾਈ ਮੰਨਾ ਸਿੰਘ ਜੀ। ਉਹ ਮੈਨੂੰ ਕਹਿੰਦੇ, "ਯਾਰ ਧਰਮ, ਤੇਰੀਆਂ ਕਵਿਤਾਵਾਂ ਪੜ੍ਹੀਆਂ ਵਧੀਆ ਨੇ, ਤੂੰ ਮੈਨੂੰ ਦੇ, ਮੈਂ ਤੈਨੂੰ 10% ਰਾਇਲਟੀ ਦੇ ਦੂੰਗਾ ਕਿਤਾਬ ਦੇ।" ਜਿਹਦੇ ਕਿਤਾਬ ਦਾ ਜ਼ਿਕਰ ਕੀਤਾ, ਮੈਨੂੰ ਹੱਸਣਾ ਭੁੱਲ ਗਿਆ, ਨਾਂ ਉਹ ਗੁਰਚਰਨ ਸਿੰਘ ਨੇ ਛਾਪੀ ਸੀ। ਤੇ ਉਹ ਮੈਨੂੰ ਲੱਗਾ ਫਿਰ ਬਾਅਦ ਚ ਲੈਨਨ ਕਿਤਾਬ ਘਰ ਨੇ ਛਾਪੀ ਸੀ, 25-30 ਹਜ਼ਾਰ ਕਿਤਾਬ ਦੀ ਕਾਪੀ ਵਿਕ ਗਈ। ਹੁਣ ਤਾਂ ਸਾਰੇ ਮੈਨੂੰ ਲੱਗਦਾ ਸਾਲ ਦੇ ਵਿੱਚ ਸਾਰੀਆਂ ਕਿਤਾਬਾਂ ਵੀ ਸ਼ਾਇਦ 10,000 ਵਿਕ ਜਾਣ ਤਾਂ ਬਹੁਤ ਹੁੰਦੀਆਂ। ਉਦੋਂ ਲੋਕ ਪੜ੍ਹਦੇ ਵੀ ਬਹੁਤ ਸੀ। ਜਦੋਂ ਪੰਜਾਬ ਦਾ ਮਾਹੌਲ ਅਗਾਂਹ ਵਧੂ ਹੋਏਗਾ ਨਾ, ਲੋਕ ਪ੍ਰਗਤੀਵਾਦੀ ਸੋਚ ਦੇ ਹੋਣਗੇ, ਉਦੋਂ ਕਿਤਾਬਾਂ ਵੀ ਵੱਧ ਵਿਕਣਗੀਆਂ, ਪੜ੍ਹੀਆਂ ਵੀ ਜਾਣਗੀਆਂ। ਜਦੋਂ ਮਾਹੌਲ ਅੱਜ ਵਰਗਾ ਬਣ ਜਾਊਗਾ, ਮੈਂ ਇੱਕ ਥਾਂ ਲਿਖਿਆ ਵੀ ਭੋਰਾ ਜਾਨ ਵੀ ਚਾਹੀਦੀ ਜਿਸਮ ਅੰਦਰ, ਨਿੱਤ ਹੀਰ ਦੇ ਤਰ੍ਹਾਂ ਤੇ ਭਾਉਣ ਦੇ ਲਈ। ਕੱਲੀ ਵੰਝਲੀ ਤਾਂ ਪੋਰੀ ਬਾਂਸ ਦੀ ਹੈ, ਰਾਗ ਸੀਨੇ 'ਚ ਚਾਹੀਦਾ ਗਾਉਣ ਦੇ ਲਈ। ਕੱਲੀ ਵੰਝਲੀ ਤਾਂ ਪੋਰੀ ਬਾਂਸ ਦੀ ਹੈ, ਰਾਗ ਸੀਨੇ 'ਚ ਚਾਹੀਦਾ ਗਾਉਣ ਦੇ ਲਈ। ਕੰਡਾ ਚੁੱਭ ਜੇ ਤਾਂ ਧਾਹਾਂ ਮਾਰਦਾ ਏ, ਜਿਗਰਾ ਚਾਹੀਦਾ ਕੰਨ ਪੜਵਾਉਣ ਦੇ ਲਈ। ਤੈਨੂੰ ਨਸ਼ੇ ਨੇ ਮਾਰਤਾ ਰਾਂਝਿਆ ਓਏ, ਨਾਰ ਲੱਭਦੀ ਸੀ ਟੀਕਾ ਲਾਉਣ ਦੇ ਲਈ। ਹੁਣ ਇਹ ਮਾਹੌਲ ਇਸ ਤਰ੍ਹਾਂ ਦਾ ਆ ਗਿਆ, ਇਹਦੇ 'ਚ ਕੀ ਕਿਤਾਬਾਂ ਪੜ੍ਹੀਆਂ ਜਾਣ, ਕਰੀਆਂ ਜਾਣ। ਜਿਹੜੇ ਬੱਚੇ ਕਿਤਾਬ ਪੜ੍ਹਦੇ ਆ, ਉਹ ਕਿਸੇ ਨਾ ਕਿਸੇ ਰਾਹ ਤੇ ਜ਼ਰੂਰ ਕਾਮਯਾਬ ਹੋਣਗੇ, ਉਹ ਮਾੜੇ।